ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਵਿੱਚ ਕੁਝ ਉਹ ਲੋਕ ਨੇ ਜਿਨ੍ਹਾਂ ਨੂੰ ਮੈਂ ਤੇ ਘੜੰਮ ਚੌਧਰੀ ਕਹਿਣਾ ਹੁੰਦਾ, ਤੇ ਉਹਨਾਂ ਘੜੰਮ ਚੌਧਰੀਆਂ ਦੀ ਅੱਜ ਇੱਕ ਉਦਾਹਰਨ ਤੁਹਾਨੂੰ ਦੇਣੀ ਹੈ। ਕਿੰਨੀ ਕੁ ਵਾਜਬ ਹੋਊ ਇਹ ਉਦਾਹਰਣ, ਕਿੰਨੀ ਕੁ ਸਹੀ ਲੱਗੂ, ਇਹ ਤੁਸੀਂ ਨਿਰਣਾ ਕਰਨਾ ਹੈ। ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਨਤੀਜੇ ਅੱਜ ਆਏ ਨੇ ਤੇ ਉਹ ਜਿਹੜੀ ਚੋਣ ਹੈ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ ਜਿੱਤੀ ਹੈ। ਤੇ ਸਭ ਤੋਂ ਭੈੜੀ ਹਾਲਤ ਜੇ ਹੋਈ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਲ ਦੀ ਹੋਈ ਹੈ। ਕਿਉਂ ਹੋਈ ਹੈ? ਅੱਛਾ, ਇੱਕ ਇੱਥੇ ਮੈਂ ਗੱਲ ਹੋਰ ਕਹਿਣੀ ਆ ਵੀ ਜਿਹੜੇ ਬੰਦੇ ਨਾ ਸਿੱਖ ਕੌਮ ਨੂੰ ਖਤਮ ਕਰ ਰਹੇ ਨੇ, ਸਾਡੇ ਲੋਕ ਉਹਨਾਂ ਨੂੰ ਕੌਮ ਦੇ ਜਰਨੈਲ ਕਹਿ ਰਹੇ ਨੇ। ਕੌਮ ਨੂੰ ਖਤਮ ਕਿੱਦਾਂ ਕੀਤਾ ਜਾ ਰਿਹਾ ਹੈ? ਹੁਣ ਇਹ ਮੈਂ ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਥੋੜੇ ਮਿੰਟਾਂ ਤੱਕ ਹੀ ਇਹ ਵੀਡੀਓ ਹੈ ਤੇ ਇਹਨੂੰ ਸੁਣਿਓ ਚੰਗੀ ਤਰ੍ਹਾਂ। ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਉਮੀਦਵਾਰ ਐਲਾਨਿਆ ਸੀ ਇਹਨਾਂ ਨੇ, ਉਹਦਾ ਨਾਮ ਪਤਾ ਕੀ ਹੈ? ਨਵਨੀਤ ਕੁਮਾਰ ਗੋਪੀ। ਇਹਦੀ ਜ਼ਮਾਨਤ ਜਿਹੜੀ ਹੈ ਉਹ ਜ਼ਬਤ ਹੋਈ ਹੈ। ਤੁਸੀਂ ਇਹਦਾ ਚਿਹਰਾ ਦੇਖਿਆ? ਇਹਦੇ ਦਾੜ੍ਹੀ ਤਾਂ ਹੈਗੀ ਆ ਤੇ ਸਿਰ ਇਹਦਾ ਨਾਰੀਅਲ ਤੋਂ ਵੀ ਭੈੜਾ ਹੈ। ਨਾਰੀਅਲ ਵੀ ਭੰਨ ਕੇ ਜੇ ਪਾਣੀ ਪੀ ਲਿਓਗੇ ਨਾ ਤੇ ਤੁਹਾਨੂੰ ਠੰਡਕ ਮਹਿਸੂਸ ਹੋਊ, ਤੁਹਾਡਾ ਦਿਮਾਗ ਸ਼ਾਂਤ ਹੋ ਜਾਊ। ਅੱਛਾ, ਇਹਨੂੰ ਵੋਟਾਂ ਪਤਾ ਕਿੰਨੀਆਂ ਪਈਆਂ ਨੇ? ਇੱਕ ਸੌ ਇਕਹੱਤਰ। ਸ਼ਰਮ ਵਾਲੀ ਗੱਲ ਨਹੀਂ ਹੈਗੀ। ਹੁਣ ਮੈਂ ਇੱਥੇ ਇੱਕ ਚੀਜ਼ ਐਡ ਕਰਨੀ ਹੈ। ਆ ਜਿਹੜੇ ਕਹਿੰਦੇ ਸੀ ਨਾ ਅੰਮ੍ਰਿਤਪਾਲ ਮਹਿਰੋਂ ਨੇ ਚੰਗਾ ਕੀਤਾ, ਕਹਿੰਦੇ ਸੀ ਨਾ, ਤੇ ਬਾਰ-ਬਾਰ ਤੁਸੀਂ ਕਹਿਣਾ ਵੀ ਆਪਣੀ ਗੱਲ ਕਿਉਂ ਕਰਦਾ, ਉਹ ਗੱਲ ਕਰਨੀ ਪੈਂਦੀ ਹੈ, ਜ਼ਰੂਰੀ ਹੈ ਜੀ। ਤੇ ਜਿਹੜੇ ਕਹਿੰਦੇ ਸੀ ਚੰਗਾ ਕੀਤਾ, ਤੇ ਉਹ ਚੰਗਾ ਕਹਿਣ ਵਾਲਿਆਂ ਨੇ ਮੈਨੂੰ ਜਦੋਂ ਗਾਲਾਂ ਕੱਢੀਆਂ, ਉਹਨਾਂ ਦੀ ਗਿਣਤੀ ਹੁਣ ਅਠਵੰਜਾ ਲੱਖ ਹੋ ਗਈ ਇਕਾਹਠ ਲੱਖ ਵਿੱਚੋਂ। ਤੇ ਆ ਜਿਹੜਾ ਸਿਮਰਨਜੀਤ ਮਾਨ ਨੇ ਕੈਂਡੀਡੇਟ ਉਤਾਰਿਆ ਸੀ, ਇਹਨੂੰ ਵੋਟਾਂ ਕਿੰਨੀਆਂ ਪਈਆਂ ਨੇ? ਇੱਕ ਸੌ ਇਕਹੱਤਰ। ਹੁਣ ਦੱਸੋ ਮੈਨੂੰ, ਵੀ ਇਹ ਬੰਦੇ ਕੌਮ ਨੂੰ ਖਤਮ ਕਰ ਰਹੇ ਨੇ ਜਾਂ ਕੌਮ ਦੀ ਭਲਾਈ ਲਈ ਕੁਝ ਕਰ ਰਹੇ ਨੇ। ਮਤਲਬ ਜੇ ਕਿਸੇ ਨੂੰ ਗਾਲਾਂ ਕੱਢਣੀਆਂ ਨੇ ਤਾਂ ਅਠਵੰਜਾ ਲੱਖ ਲੋਕ ਇਕੱਠੇ ਹੋ ਜਾਓ, ਤੇ ਜਦੋਂ ਕੌਮ ਦੇ ਨਾਂ ਤੇ ਵੋਟਾਂ ਦੇਣੀਆਂ ਨੇ ਉਦੋਂ ਇਹ ਇਹਨਾਂ ਦੀ ਗਿਣਤੀ ਕਿੰਨੀ ਹੈ? ਇੱਕ ਸੌ ਇਕਹੱਤਰ। ਇਹ ਗੱਲ ਤੇ ਢੁਕਦੀ ਆ। ਅੱਛਾ, ਜੇ ਮੈਨੂੰ ਗਾਲਾਂ ਕੱਢਣੀਆਂ ਹੋਈਆਂ, ਗੱਲ ਸੁਣ ਕੇ ਦੋ ਚਾਰ ਲੱਖ ਬੰਦਾ ਹੋਰ ਕੱਢ ਸਕਦਾ, ਪਰ ਜਿਹੜੀਆਂ ਗੱਲਾਂ ਕਹਿ ਰਿਹਾ ਨਾ, ਚਲੂਣੇ ਲੜਨ ਲਾ ਦੇਣੀਆਂ ਤੇ ਲੜਨ ਲਾ ਤੇ। ਸ਼ਰਮ ਹੈ ਕਿਸੇ ਨੂੰ ਮਾੜੀ ਮੋਟੀ? ਲੁਧਿਆਣੇ ਜ਼ਿਲ੍ਹੇ ਵਿੱਚ ਇਹ ਗਾਲਾਂ ਕੱਢਣ ਵਾਲਾ ਪੰਜ ਸੱਤ ਹਜ਼ਾਰ ਬੰਦਾ ਵੀ ਹੈ ਨਹੀਂ ਸੀ। ਬੇਸ਼ਰਮੋ, ਤੁਹਾਡੇ ਨਾਲੋਂ ਨੀਟੂ ਸ਼ਟਰਾਂ ਵਾਲਾ ਵੀ ਚੰਗਾ ਰਿਹਾ, ਉਹਨੂੰ ਵੀ ਪੰਤਾਲੀ ਛਿਆਲੀ ਵੋਟਾਂ ਪੈ ਗਈਆਂ, ਪੰਤਾਲੀ ਛਿਆਲੀ ਵੋਟਾਂ ਪੈ ਗਈਆਂ ਉਹਨੂੰ ਵੀ। ਤੇ ਆ ਜਿਹੜਾ ਖਚਰਾ ਬੁੱਢਾ ਹੈ, ਇਹ ਮਰਨ ਦੇ ਹਾੜੇ ਆ ਹੁਣ। ਇਹਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਕਿ ਨਹੀਂ? ਕੈਂਡੀਡੇਟ ਦੇਖੋ ਉਤਾਰਿਆ, ਸਾਨੂੰ ਚਾਹੀਦਾ ਖਾਲਿਸਤਾਨ, ਮਤਲਬ ਵੀ ਉੱਥੇ ਹਿੰਦੂ ਤਬਕਾ ਜ਼ਿਆਦਾ ਹੈ, ਵੀ ਸ਼ਾਇਦ ਵੋਟਾਂ ਪਾ ਦੇਣਗੇ ਤਾਂ ਕੈਂਡੀਡੇਟ ਉਤਾਰਿਆ। ਉਹ ਭਰਾਵੋ, ਪਾਰਟੀ ਦੇ ਮੁਤਾਬਕ ਚਿਹਰਾ ਤਾਂ ਦੇ ਦਿਆ ਕਰੋ। ਇਹਦੀ ਫੋਟੋ ਮੈਂ ਐਡ ਕਰੂੰ, ਵੈਸੇ ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖੀ ਹੋਣੀ ਹੈ, ਹੱਥ ਵਿੱਚ ਫੋਨ ਫੜਿਆ ਹੋਇਆ, ਨਾਰੀਅਲ ਵਰਗਾ ਇਹਦਾ ਸਿਰ ਹੈ, ਮੂੰਹ ਤੇ ਦਾੜ੍ਹੀ ਰੱਖੀ ਹੈ, ਹਲੇ ਤਾਂ ਕੰਨਾਂ ਵਿੱਚ ਮੁੰਦਰਾਂ ਨਹੀਂ ਪਾਈਆਂ ਸੀ, ਬਚਾਅ ਹੋ ਗਿਆ, ਨਹੀਂ ਤਾਂ ਹੋਰ ਥੂ ਥੂ ਹੋਣੀ ਸੀ। ਤੇ ਹੁਣ ਤੁਸੀਂ ਅੰਦਾਜ਼ਾ ਲਾਓ ਵੀ ਇਹ ਕੌਮ ਨੂੰ ਖਤਮ ਕੀਤਾ ਜਾ ਰਿਹਾ ਹੈ ਜਾਂ ਕੌਮ ਦਾ ਪ੍ਰਚਾਰ ਹੋ ਰਿਹਾ ਹੈ। ਤੇ ਇਹੀ ਲੋਕ ਨਾ ਚੀਕਾਂ ਮਾਰਦੇ ਨੇ, ਹਾਏ ਧਰਮ ਪਰਿਵਰਤਨ ਹੋ ਗਿਆ, ਪੰਜਾਬ ਈਸਾਈ ਬਣ ਗਿਆ। ਬਣੂਗਾ, ਹਲੇ ਕੀ ਹੋਇਆ, ਹਲੇ ਤਾਂ ਬਹੁਤ ਕੁਝ ਹੋਣਾ ਹੈ। ਪਰ ਇੱਕ ਗੱਲ ਰੜਕੂਗੀ ਬਹੁਤ ਵੀ ਇਹ ਗਿਆਨੀ ਜਾਂ ਕਿੱਥੇ ਬੈਠ ਕੇ ਵੀਡੀਓ ਪਾਉਂਦਾ ਹੈ। ਜੇ ਮੈਂ ਵੀ ਖੜਾ ਹੋ ਜਾਂਦਾ ਨਾ ਉੱਥੇ ਜਾ ਕੇ, ਪੰਦਰਾਂ ਵੀਹ ਹਜ਼ਾਰ ਫੋਲੋਅਰ ਬਿਨਾਂ ਕਹਿਣ ਤੋਂ ਮੈਨੂੰ ਵੀ ਵੋਟਾਂ ਪਾ ਦਿੰਦਾ, ਮੈਨੂੰ ਪਤਾ ਹੈ। ਪਰ ਅਸੀਂ ਜਦੋਂ ਅੜਾਂਗੇ ਨਾ, ਜਦੋਂ ਫਾਨਾ ਫਿੱਟ ਕਰਾਂਗੇ ਨਾ ਮੰਜੇ ਦੀ ਚੂਲ ਵਿੱਚ, ਉਦੋਂ ਚੀਕਾਂ ਪਵਾਵਾਂਗੇ। ਐ ਨਹੀਂ, ਇਦਾਂ ਨਹੀਂ ਕਰਦੇ ਅਸੀਂ। ਇਹ ਵੀਡੀਓ ਮੈਂ ਤਾਂ ਬਣਾਈ ਹੈ। ਝਾੜੂ ਵਾਲਿਆਂ ਦਾ ਸੰਜੀਵ ਅਰੋੜਾ ਜਿੱਤ ਗਿਆ। ਅੱਛਾ ਲੈ, ਇੱਕ ਭੁੱਲ ਜਾਣੀ ਸੀ ਗੱਲ, ਉਹ ਕੀ ਹੈ, ਭੂਸ਼ਣ ਪਤਾ ਨਹੀਂ ਕੀ, ਪੂਰਾ ਨਾਂ ਨਹੀਂ ਮੈਨੂੰ ਆਉਂਦਾ, ਬਾਅਦ ਚੇਤੇ ਆਜੂ ਪਰ ਹੁਣ ਨਹੀਂ ਆਉਂਦਾ। ਉਹਦੇ ਵੀ ਦਾੜ੍ਹੀ ਰੱਖੇ, ਪਰ ਉਹਦੇ ਬੋਦੀਆਂ ਹੈਗੀਆਂ ਸੀ ਮਾੜੀਆਂ ਜਿਹੀਆਂ ਕਾਂਗਰਸ ਦਾ, ਉਹ ਵੀ ਹਾਰ ਗਿਆ। ਵੈਸੇ ਵਧੀਆ ਰਿਹਾ, ਕਹਿੰਦਾ ਮੈਂ ਜ਼ਿੰਮੇਵਾਰੀ ਲੈਣਾ ਤੇ ਸੋਚਾਂਗੇ ਵੀ ਕਮਜ਼ੋਰੀ ਕਿੱਥੇ ਹੋਈ। ਲੈ ਹੁਣ ਇੱਕ ਹੋਰ ਗੱਲ ਕਰਦੀ ਹੈ, ਇੱਕ ਅਕਾਲੀਆਂ ਨੇ ਵਕੀਲ ਸਾਹਿਬ ਖੜੇ ਕੀਤੇ ਸੀ, ਉਹਦੀ ਜ਼ਮਾਨਤ ਬਚ ਗਈ ਕਿ ਨਹੀਂ ਹਜੇ ਦੇਖਣਾ ਪੈਣਾ। ਅੱਛਾ, ਹੁਣ ਗੱਲ ਚਲੂਣੇ ਇੱਕ ਹੋਰ ਲੜਾਊਗੀ। ਭਾਵੇਂ ਝਾੜੂ ਵਾਲੇ ਜਿੱਤ ਗਏ, ਪਰ ਖਤਰੇ ਦੀ ਘੰਟੀ ਬੀਜੇਪੀ ਨੇ ਇਹ ਜਿਮਨੀ ਚੋਣਾਂ ਵਿੱਚ ਵਜਾ ਤੀ, ਵਜਾਤੀ ਘੰਟੀ। ਵੀਹ ਹਜ਼ਾਰ ਤੋਂ ਵੱਧ ਵੋਟਾਂ ਜਿਹੜੀਆਂ ਨੇ ਉਹ ਬੀਜੇਪੀ ਦੇ ਕੈਂਡੀਡੇਟ ਗੁਪਤੇ ਨੂੰ ਪੈ ਗਈਆਂ। ਇਹ ਖਤਰੇ ਦੀ ਘੰਟੀ ਆ ਦੋ ਹਜ਼ਾਰ ਸਤਾਈ ਵਾਸਤੇ, ਗੱਲ ਚੇਤੇ ਰੱਖਿਓ। ਖਤਰੇ ਦੀ ਘੰਟੀ ਕਿਉਂ ਹੈ? ਤੁਸੀਂ ਕਹਿੰਦੇ ਤਾਂ ਹੁੰਦੇ ਹੋ ਵੀ ਇਹ ਬੀਜੇਪੀ ਦਾ ਦੱਲਾ ਹੈ, ਤੇ ਸ਼ਾਇਦ ਮੇਰੇ ਵਰਗੇ ਵੀ ਉਦੋਂ ਨੂੰ ਇੱਧਰ ਨੂੰ ਹੋ ਜਾਣ, ਤਵਾਰੀ ਥੋੜੀ ਹੁੰਦੀ ਹੈ। ਨਾਲੇ ਅਸੀਂ ਕੀ ਕਿਸੇ ਤੋਂ ਡਰਦੇ ਹਾਂ ਕੁਛ? ਅਸੀਂ ਤਾਂ ਪੰਜਾਬ ਨੂੰ ਬਚਾਉਣਾ ਹੈ। ਮੈਂ ਤਾਂ ਕਹਿੰਦਾ ਵੀ ਜਿਹੜਾ ਬੰਦਾ ਵੀ ਇਹ ਕਹੂਗਾ ਪੰਜਾਬ ਦੇ ਮਸਲੇ ਹੱਲ ਹੋਣਗੇ, ਅਸੀਂ ਉਹਨੂੰ ਵੋਟਾਂ ਪਾਵਾਂਗੇ। ਹੋ ਸਕਦਾ ਹੈ ਮੈਂ ਵੀ ਟਿਕਟ ਲੈ ਕੇ ਮੈਦਾਨ ਵਿੱਚ ਆ ਜਾਂ, ਪਰ ਜਦੋਂ ਆ ਗਏ ਨਾ ਚੀਕਾਂ ਬਹੁਤ ਪੈਣਗੀਆਂ। ਇੱਦਾਂ ਨਹੀਂ ਹੋਣਾ ਵੀ ਇੱਕ ਸੌ ਇਕਹੱਤਰ ਵੋਟਾਂ ਪੈ ਗਈਆਂ ਤੇ ਬੇਸ਼ਰਮੀ ਜਿਹੀ ਆਉਂਦੀ ਆ। ਪਤਾ ਇਹਨੂੰ ਬੁੱਢੇ ਨੂੰ ਵੀ, ਸਿਮਰਨਜੀਤ ਮਾਨ ਨੂੰ ਵੀ, ਮੈਂ ਕਿਹੜਾ ਹੁਣ ਬਹੁਤਾ ਚਿਰ ਜੀਣਾ ਹੈ, ਜਿੰਨੀ ਕੁ ਮਿੱਟੀ ਪਟਾ ਹੁੰਦੀ ਹੈ ਪਟਾ ਦਿਆਂ। ਧਿਆਨ ਰੱਖਿਓ ਗੱਲ ਜਿਹੜੀ ਮੈਂ ਅੱਜ ਕਹੀ ਹੈ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।